ਨਾਜ਼ੁਕ ਪ੍ਰਾਣੀ ਹੈ, ਅਨੰਤ ਰਿਸ਼ਤਿਆਂ ਦੇ ਵਿੱਚ ਓਤ ਪਰੋਤ ਹੈ। ਰਿਸ਼ਤੇ ਵਿੱਚ ਕੋਈ ਵੀ ਘਾਟ, ਕੋਈ ਵੀ ਕਮੀ ਜੀਵਨ ਵਿੱਚ ਬਹੁਤ ਵੱਡੀ ਕਮੀ ਨੂੰ ਪੈਦਾ ਕਰ ਦਿੰਦੀ ਹੈ। ਜੈਸੇ ਜਨਮ ਤੋਂ ਹੀ ਕਿਸੇ ਦੀ ਮਾਂ ਦੀ ਮ੍ਰਿਤੂ ਹੋ ਜਾਏ, ਤਾਂ ਮਾਂ ਦੀ ਮਮਤਾ ਤੋਂ ਉਸ ਦੀ ਝੋਲੀ ਵਾਂਝੀ ਰਹਿ ਜਾਂਦੀ ਹੈ। ਭਾਵੇਂ ਉਹ ਆਪਣੀ ਝੋਲੀ ਦੇ ਵਿੱਚ ਬਹੁਤ ਕੁਝ ਭਰ ਲਵੇ, ਬਹੁਤ ਕੁਝ ਪ੍ਰਾਪਤ ਕਰ ਲਵੇ, ਪਰ ਮਮਤਾ ਕਿਸ ਨੂੰ ਕਹਿੰਦੇ ਨੇ, ਲਾਡ ਕਿਸ ਨੂੰ ਕਹਿੰਦੇ ਨੇ, ਪਿਆਰ ਕਿਸ ਨੂੰ ਕਹਿੰਦੇ ਨੇ, ਔਰ ਆਂਤਰਿਕ ਹਿਰਦੇ ਦੀ ਚਾਹਤ ਕਿਸ ਨੂੰ ਕਹਿੰਦੇ ਨੇ, ਸ਼ਾਇਦ ਇਸ ਸਭ ਕੁਝ ਤੋਂ ਉਹ ਬੱਚਾ ਵਾਂਝਾ ਰਹਿ ਜਾਏ। ਇਸੇ ਤਰੀਕੇ ਨਾਲ ਜੇ ਛੋਟਾ ਮਾਸੂਮ ਬੱਚਾ ਪਿਤਾ ਦੀ ਹੋਂਦ ਤੋਂ ਵਾਂਝਾ ਰਹਿ ਜਾਏ, ਸਾਡੇ ਦੇਸ਼ ਦੇ ਵਿੱਚ ਉਸ ਨੂੰ ਯਤੀਮ ਕਹਿੰਦੇ ਨੇ। ਬਹੁਤ ਵੱਡੀ ਘਾਟ ਉਸ ਦੇ ਜੀਵਨ ਵਿੱਚ ਰਹਿ ਜਾਏਗੀ। ਠੀਕ ਹੈ, ਇਹ ਰਿਸ਼ਤੇ ਆਪਣੀ ਥਾਂ ਤੇ ਮਹਾਨ ਨੇ, ਪਰ ਅਗਾਂਹ ਚੱਲ ਕੇ ਜੇ ਇਸ ਨੂੰ ਭਰਾ ਨਸੀਬ ਨਾ ਹੋਇਆ, ਤਾਂ ਕਹਿੰਦੇ ਨੇ ਇਸ ਦੇ ਕੋਲ ਤੇ ਬਾਹਾਂ ਹੀ ਨਹੀਂ ਨੇ। ਆਦਿ ਕਾਲ ਤੋਂ ਸਾਡੇ ਦੇਸ਼ ਦੇ ਵਿੱਚ ਇਹ ਆਖਿਆ ਗਿਆ ਹੈ ਕਿ ਭਰਾ ਬਾਹਾਂ ਹੁੰਦੀਆਂ ਨੇ ਔਰ ਮਾਂ ਠੰਡੀਆਂ ਛਾਵਾਂ ਹੁੰਦੀਆਂ ਨੇ। ਇਹ ਜਿਹੜੀਆਂ ਕਹਾਵਤਾਂ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਨੇ, ਇਹਨਾਂ ਵਿੱਚ ਬਹੁਤ ਵੱਡੀ ਸਚਾਈ ਹੈ। ਔਰ ਭਰਾ ਤੋਂ ਸੱਖਣਾ ਮਨੁੱਖ ਅਕਸਰ ਮਹਿਸੂਸ ਕਰਦਾ ਹੈ, ਮੇਰੀ ਬਾਂਹ ਨਹੀਂ ਹੈ, ਮੇਰੇ ਕੋਲ ਬਾਹਾਂ ਨਹੀਂ ਨੇ। ਲੇਕਿਨ ਕਿਸੇ ਦੀ ਭੈਣ ਨਾ ਹੋਵੇ ਤਾਂ ਵੀ ਬਰਾਬਰੀ, ਸਮਤਾ ਕਿਸ ਨੂੰ ਕਹਿੰਦੇ ਨੇ, ਸ਼ਾਇਦ ਬਹੁਤ ਸਾਰੀਆਂ ਅਦੁੱਤੀ ਗੁਣਾਂ ਤੋਂ ਔਰ ਕੋਮਲਤਾਵਾਂ ਤੋਂ ਉਹ ਵਾਂਝਾ ਰਹਿ ਜਾਏ। ਪਰ ਅਗਾਂਹ ਚੱਲ ਕੇ ਪਤਨੀ ਨਹੀਂ ਮਿਲ ਸਕੀ ਜਾਂ ਕਿਸੇ ਇਸਤਰੀ ਨੂੰ ਪਤੀ ਨਹੀਂ ਮਿਲ ਸਕਿਆ, ਤਾਂ ਜੀਵਨ ਦਾ ਜੋ ਵਿਕਾਸ ਹੈ, ਜੋ ਪ੍ਰਫੁੱਲਤਾ ਹੈ, ਉਹ ਤੇ ਸਾਰੀ ਰੁਕ ਜਾਏਗੀ। ਉਹ ਤੇ ਐਸਾ ਹੈ ਜੈਸੇ ਕੋਈ ਬੀਜ ਬ੍ਰਿਕਸ਼ ਵੀ ਬਣਿਆ ਹੋਵੇ, ਸੁੰਦਰ ਡਾਲਾਂ ਵੀ ਲੱਗੀਆਂ ਹੋਵਣ, ਪੱਤੇ ਵੀ ਬੜੇ ਸੋਹਣੇ ਹੋਵਣ, ਫੁੱਲ ਵੀ ਨਿਕਲੇ ਹੋਵਣ, ਲੇਕਿਨ ਫਲ ਤੋਂ ਵਾਂਝਾ ਰਹਿ ਗਿਆ ਹੋਵੇ। ਤਾਂ ਪਤਨੀ ਦਾ ਰਿਸ਼ਤਾ, ਪਤੀ ਦਾ ਰਿਸ਼ਤਾ, ਇਸ ਦੀ ਵੀ ਆਪਣੀ ਅਹਿਮੀਅਤ ਹੈ, ਖਾਸੀਅਤ ਹੈ। ਲੇਕਿਨ ਇਹਨਾਂ ਸਾਰਿਆਂ ਰਿਸ਼ਤਿਆਂ ਦੀ ਹੋਂਦ ਦੇ ਵਿੱਚ ਕੋਈ ਮਿੱਤਰ ਨਹੀਂ ਹੈ, ਦੋਸਤ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਜਿਸ ਨੇ ਆਪਣੇ ਜੀਵਨ ਦੇ ਵਿੱਚ ਕਦੀ ਜਿਗਰੀ ਦੋਸਤ ਬਣਾਇਆ ਨਹੀਂ, ਦਿਲ ਦਾ ਮਿੱਤਰ ਬਣਾਇਆ ਨਹੀਂ, ਸ਼ਾਇਦ ਉਹ ਮਿੱਤਰਤਾ ਦੇ ਰਿਸ਼ਤੇ ਨੂੰ ਨਾ ਸਮਝੇ। ਕੁਝ ਐਸੀਆਂ ਗੱਲਾਂ ਨੇ ਮਨੁੱਖ ਮਾਂ ਨੂੰ ਨਹੀਂ ਕਹਿ ਸਕਦਾ, ਪਿਓ ਨੂੰ ਵੀ ਨਹੀਂ ਕਹਿ ਸਕਦਾ। ਸ਼ਾਇਦ ਉਹ ਕਿਤਾਬ ਭਰਾ ਦੇ ਸਾਹਮਣੇ ਵੀ ਖੋਲ੍ਹ ਨਾ ਸਕੇ, ਸ਼ਾਇਦ ਉਹ ਵਰਕੇ ਆਪਣੀ ਭੈਣ ਦੇ ਸਾਹਮਣੇ ਵੀ ਪੜ੍ਹ ਨਹੀਂ ਸਕਦਾ, ਸ਼ਾਇਦ ਉਹ ਗੁੰਝਲ ਉਹ ਆਪਣੀ ਪਤਨੀ ਦੇ ਸਾਹਮਣੇ ਵੀ ਨਾ ਖੋਲ੍ਹ ਸਕੇ, ਪਤੀ ਦੇ ਸਾਹਮਣੇ ਵੀ ਨਾ ਖੋਲ੍ਹ ਸਕੇ। ਤਾਂ ਕੋਈ ਸਹੇਲੀ ਚਾਹੀਦੀ ਹੈ, ਕੋਈ ਮਿੱਤਰ ਚਾਹੀਦਾ ਹੈ। ਔਰ ਵਾਕਈ ਐਸਾ ਦੇਖਣ ਦੇ ਚ ਆਇਆ ਹੈ ਕਿ ਜਿਸ ਨੂੰ ਜਿਗਰੀ ਦੋਸਤ, ਦਿਲ ਦਾ ਮਿੱਤਰ ਨਹੀਂ ਲੱਭਿਆ, ਉਹਦੇ ਅੰਦਰ ਇੱਕ ਐਸੀ ਗੰਢ ਕਸੀ ਰਹਿੰਦੀ ਹੈ ਜਿਹਨੂੰ ਉਸ ਨੂੰ ਖੋਲ੍ਹਣ ਦਾ ਮੌਕਾ ਹੀ ਨਹੀਂ ਮਿਲਿਆ, ਕੁਝ ਕਹਿਣ ਦਾ ਮੌਕਾ ਹੀ ਨਹੀਂ ਮਿਲਿਆ, ਕੁਝ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ, ਔਰ ਉਸ ਗੰਢ ਦੇ ਵਿੱਚ ਕੁਝ ਪਾਣ ਦਾ ਮੌਕਾ ਹੀ ਨਹੀਂ ਮਿਲਿਆ। ਐਸਾ ਮਿੱਤਰ ਨਹੀਂ ਮਿਲਿਆ ਜਿਸ ਦੇ ਕੋਲੋਂ ਕੁਝ ਸੁਣ ਕੇ ਆਪਣੇ ਉਸ ਗਠੜੀ 'ਚ ਪਾਉਂਦਾ ਤੇ ਆਪਣੀ ਗਠੜੀ ਦੇ ਚੋਂ ਉਸ ਨੂੰ ਜੋ ਹੈ ਕੁਝ ਦੇਂਦਾ, ਇਸ ਤਰੀਕੇ ਦਾ ਆਦਾਨ ਪ੍ਰਦਾਨ ਕਰਦਾ। ਅਨੰਤ ਰਿਸ਼ਤਿਆਂ ਦੇ ਚੋਂ ਮਿੱਤਰ ਦੀ ਆਪਣੀ ਖਾਸੀਅਤ ਹੈ, ਆਪਣੀ ਅਹਿਮੀਅਤ ਹੈ। ਇਹੀ ਕਾਰਨ ਹੈ ਕਿ ਭਗਤਾਂ ਨੇ ਇਹ ਸਾਰੇ ਰਿਸ਼ਤੇ ਪ੍ਰਭੂ ਨਾਲ ਜੋੜੇ, ਪਰਮਾਤਮਾ ਨਾਲ ਜੋੜੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ ਜੇ ਕਿਧਰੇ ਉਸ ਅਕਾਲ ਪੁਰਖ ਨੂੰ ਪਿਤਾ ਕਹਿੰਦੇ ਨੇ, ਮਾਤਾ ਕਹਿੰਦੇ ਨੇ, ਭਰਾਤਾ ਕਹਿੰਦੇ ਨੇ, ਸਹੋਦਰ ਕਹਿੰਦੇ ਨੇ, ਤਾਂ ਅੱਜ ਦੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਨੂੰ ਮਿੱਤਰ ਕਹਿ ਰਹੇ ਨੇ। ਮਿੱਤਰ ਲਈ ਫਾਰਸੀ ਦੇ ਵਿੱਚ ਸ਼ਬਦ ਹੈ ਯਾਰ। ਸਾਹਿਬ ਤੇ ਖੁੱਲ੍ਹੇ ਰੂਪ ਵਿੱਚ ਕਹਿੰਦੇ ਨੇ, ਸੁਣ ਯਾਰ ਹਮਾਰੇ ਸੱਜਣ, ਇਕ ਕਰੋਂ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ। ਯਾਰ ਵੇ ਪ੍ਰਿ ਹੱਬੇ ਸਖੀਆਂ, ਮੂੰਹ ਕਹੀ ਨ ਜੀਆਂ। ਉਸ ਪਰਿਪੂਰਨ ਪ੍ਰਮਾਤਮਾ ਨੂੰ ਬਾਰ-ਬਾਰ ਯਾਰ ਦੇ ਰੂਪ ਵਿੱਚ ਮੁਖਾਤਬ ਕਰਨਾ, ਜਾਪਦਾ ਹੈ ਇਸ ਰਿਸ਼ਤੇ ਦੀ ਵੀ ਆਪਣੀ ਅਹਿਮੀਅਤ ਹੈ, ਆਪਣੀ ਖਾਸੀਅਤ ਹੈ।
ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਮਿੱਤਰ ਘਨੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਇ। ਮਿੱਤਰ ਤੇ ਬਹੁਤ ਕੀਤੇ। ਕਹਿੰਦੇ ਨੇ, ਮਿੱਤਰ ਕਹਿੰਦੇ ਹੀ ਉਸ ਨੂੰ ਨੇ ਜੋ ਦਿਲ ਦੀ ਗੱਲ, ਦਿਲ ਦਾ ਰਾਜ਼ ਸੁਣ ਸਕੇ ਤੇ ਆਪਣੇ ਦਿਲ ਦੇ ਸਮੋ ਸਕੇ ਤੇ ਉਸ ਦਿਲ ਦੇ ਜ਼ਖਮ ਦੀ ਕੋਈ ਮਰਹਮ ਲੱਭ ਸਕੇ, ਕੋਈ ਦਵਾ ਲੱਭ ਸਕੇ। ਇਸ ਵਾਸਤੇ ਮਿੱਤਰ ਦੀ ਲੋੜ ਹੈ। ਭਗਤ ਕਬੀਰ ਜੀ ਮਹਾਰਾਜ ਦਾ ਕਹਿਣਾ ਹੈ, ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜ੍ਹਾਏ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਕਹਿੰਦਾ, ਮੈਂ ਠੋਕ ਵਜਾ ਕੇ ਹਰ ਇੱਕ ਦਾ ਬੂਹਾ ਵੇਖ ਲਿਆ। ਹਰ ਇੱਕ ਮਨੁੱਖ ਆਪਣੀ ਗੱਲ ਸੁਣਾਣਾ ਤੇ ਚਾਹੁੰਦਾ ਹੈ, ਮੇਰੀ ਸੁਣਨਾ ਨਹੀਂ ਚਾਹੁੰਦਾ, ਮੇਰੇ ਨਾਲ ਸਾਂਝ ਨਹੀਂ ਪਾਣਾ ਚਾਹੁੰਦਾ। ਦਰਅਸਲ ਦੁੱਖ ਸੁਣਾਣਾ ਆਸਾਨ ਹੈ, ਪਰ ਕਿਸੇ ਦਾ ਦੁੱਖ ਸੁਣਨਾ ਔਖਾ ਹੈ। ਉਹਦੇ ਲਈ ਬੜਾ ਵੱਡਾ ਜਿਗਰਾ ਚਾਹੀਦਾ ਹੈ, ਖੁੱਲ੍ਹਾ ਜਿਗਰਾ ਚਾਹੀਦਾ ਹੈ ਕਿਸੇ ਦਾ ਦੁੱਖ ਸੁਣਨ ਲਈ। ਅਕਸਰ ਤੇ ਅਸੀਂ ਸੰਸਾਰ ਦੇ ਵਿੱਚ ਐਸਾ ਦੇਖਦੇ ਹਾਂ ਕਿ ਕਿਸੇ ਇੱਕ ਦੁੱਖ ਦਾ ਜ਼ਿਕਰ ਕਿਸੇ ਦੇ ਅੱਗੋਂ ਕਰੀਏ, ਉਹ 100 ਦੁੱਖ ਦਾ ਜ਼ਿਕਰ ਕਰਨ ਲੱਗ ਪੈਂਦਾ ਹੈ। ਅਸੀਂ ਪੰਜ ਦੁੱਖ ਆਪਣੇ ਫੋਲ ਕੇ ਰੱਖੀਏ, ਉਹ ਹਜ਼ਾਰਾਂ ਅੱਗੇ ਖੋਲ੍ਹ ਕੇ ਰੱਖ ਦਿੰਦਾ ਹੈ। ਕਿਸ ਪੇ ਖੋਲੋਂ ਗੰਠੜੀ, ਦੁਖੀ ਭਰ ਆਇਆ। ਮੈਂ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲਾਂ, ਕਿਉਂਕਿ ਅਗਲਾ ਪਹਿਲੇ ਹੀ ਖੋਲ੍ਹ ਕੇ ਰੱਖ ਦਿੰਦਾ ਹੈ। ਤੋ ਸਤਿਗੁਰ ਦੀ ਬਾਣੀ ਦਾ ਫੈਸਲਾ, ਦੁੱਖ ਤਿਸੇ ਪੇ ਆਖੀਏ, ਸੁਖ ਜਿਸੇ ਹੀ ਪਾਸ। ਆਪਣੇ ਦੁੱਖਾਂ ਦੀ ਪੰਡ ਉਸ ਦੇ ਅੱਗੋਂ ਖੋਲ੍ਹ, ਜੋ ਤੇਰੇ ਅੱਗੋਂ ਦੁੱਖਾਂ ਦੀ ਪੰਡ ਨਹੀਂ ਖੋਲ੍ਹਦਾ, ਬਲਕਿ ਤੇਰੇ ਸਾਰੇ ਦੁੱਖ ਲੈ ਲੈਂਦਾ ਹੈ, ਆਪਣੀ ਗੰਢ ਦੇ ਵਿੱਚ ਪਾ ਲੈਂਦਾ ਹੈ, ਆਪਣੀ ਗਠੜੀ ਦੇ ਵਿੱਚ ਪਾ ਲੈਂਦਾ ਹੈ ਔਰ ਤੇਰੀ ਜੀਵਨ ਦੀ ਗਠੜੀ ਨੂੰ ਸੁੱਖਾਂ ਨਾਲ ਭਰ ਦਿੰਦਾ ਹੈ, ਆਨੰਦ ਨਾਲ ਭਰ ਦਿੰਦਾ ਹੈ। ਤੋ ਸਤਿਗੁਰ ਇਸ ਪਾਵਨ ਸ਼ਲੋਕ ਦੇ ਵਿੱਚ ਕਹਿ ਰਹੇ ਨੇ, ਹਰ ਲਬਧੋ ਮਿੱਤਰ ਸੁਮਿੱਤੋ। ਮੈਂ ਲੱਭਿਆ ਮਿੱਤਰਾਂ ਦੇ ਚੋਂ ਮਹਾਨ ਮਿੱਤਰ, ਸਿਰਮੌਰ ਮਿੱਤਰ, ਬਿਦਾਰਨ ਕਦੇ ਨ ਚਿੱਤੋ। ਜਿਸ ਨੇ ਮੇਰੇ ਦਿਲ ਦੀ ਕਦੀ ਦਿਲ ਸ਼ਿਕਨੀ ਨਹੀਂ ਕੀਤੀ, ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਬਿਦਾਰਨ ਤੋੜਨਾ। ਉਹ ਮਿੱਤਰ ਹੀ ਕੀ ਜਿਹੜਾ ਦਿਲ ਤੋੜ ਦੇਵੇ, ਤੇ ਦਿਲ ਦੇ ਟੁੱਟਦੇ ਮਿੱਤਰਤਾ ਰਹਿੰਦੀ ਕਿੱਥੇ, ਦੋਸਤੀ ਰਹਿੰਦੀ ਕਿੱਥੇ? ਦਰਅਸਲ ਦੋਸਤੀ, ਮਿੱਤਰਤਾ ਖੂਨ ਦਾ ਰਿਸ਼ਤਾ ਨਹੀਂ ਹੈ, ਭਾਸ਼ਾ ਦਾ ਰਿਸ਼ਤਾ ਨਹੀਂ ਹੈ, ਮੁਲਕ ਦਾ ਰਿਸ਼ਤਾ ਨਹੀਂ ਹੈ, ਜ਼ਾਤ ਪਾਤ ਤੇ ਮਜ਼ਹਬ ਦਾ ਰਿਸ਼ਤਾ ਵੀ ਨਹੀਂ ਹੈ। ਦੋਸਤੀ ਤੇ ਹੈ ਹੀ ਦਿਲ ਦਾ ਰਿਸ਼ਤਾ।
ਮਿੱਤਰਤਾ ਤੇ ਹੈ ਹੀ ਦਿਲ ਦਾ ਰਿਸ਼ਤਾ, ਤੇ ਫਿਰ ਦਿਲ ਹੀ ਟੁੱਟ ਗਿਆ ਤੇ ਮਿੱਤਰਤਾ ਕਾਹਦੀ, ਦੋਸਤੀ ਕਾਹਦੀ? ਤੋ ਸਾਹਿਬ ਕਹਿੰਦੇ ਨੇ, ਮੈਂ ਐਸਾ ਦੋਸਤ ਬਣਾਇਆ ਹੈ, ਐਸਾ ਮਿੱਤਰ ਬਣਾਇਆ ਹੈ, ਜਿਸ ਨੇ ਮੇਰੀ ਕਦੀ ਦਿਲ ਸ਼ਿਕਨੀ ਨਹੀਂ ਕੀਤੀ, ਜਿਸ ਨੇ ਮੇਰਾ ਕਦੀ ਦਿਲ ਨਹੀਂ ਤੋੜਿਆ। ਬਿਦਾਰਣ ਕਦੇ ਨਾ ਚਿੱਤੋ। ਜਾ ਕਾ ਅਸਥਲ ਤੋਲ ਅਮਿੱਤੋ। ਸਾਹਿਬ ਕਹਿੰਦੇ ਨੇ, ਜਿਸ ਦਾ ਅਸਥਾਨ ਇਤਨਾ ਵੱਡਾ ਹੈ, ਨਾ ਤੋਲਿਆ ਜਾ ਸਕਦਾ ਹੈ, ਨਾ ਨਾਪਿਆ ਜਾ ਸਕਦਾ ਹੈ। ਬੜਾ ਵੱਡਾ ਉਸ ਦਾ ਅਸਥਾਨ, ਉਸ ਦਾ ਟਿਕਾਣਾ, ਜਿਸ ਨੂੰ ਮਨੁੱਖੀ ਬਣੇ ਹੋਏ ਪੈਮਾਨਿਆਂ ਨਾਲ ਨਾਪਣਾ, ਤੋਲਣਾ, ਗਿਣਨਾ ਅਤੀ ਕਠਨ, ਅਤੀ ਕਠਨ। ਤੋ ਜਾ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕੀਤੋ। ਮੈਂ ਉਸ ਨੂੰ ਹੀ ਆਪਣੇ ਜੀਵਨ ਦਾ ਸਖਾ ਬਣਾਇਆ ਹੈ, ਮੈਂ ਉਸ ਨੂੰ ਹੀ ਆਪਣਾ ਮਿੱਤਰ ਬਣਾਇਆ ਹੈ, ਔਰ ਉਸਨੇ ਵੀ ਮੇਰੀ ਮਿੱਤਰਤਾ ਕਬੂਲ ਕਰ ਲਈ ਹੈ, ਜਿਸ ਨੇ ਅੱਜ ਤੱਕ ਮੇਰਾ ਦਿਲ ਨਹੀਂ ਤੋੜਿਆ, ਬਲਕਿ ਮੇਰੇ ਜ਼ਖਮਾਂ ਨੂੰ ਮਰਹਮ ਲਗਾਇਆ ਹੈ, ਦਵਾ ਕੀਤੀ ਹੈ ਔਰ ਮੈਨੂੰ ਸੁੱਖ ਤੇ ਆਨੰਦ ਪ੍ਰਦਾਨ ਕੀਤਾ ਹੈ।